ਜਗ੍ਹਾ ਜਗ੍ਹਾ ਗੰਦਗੀ ਸੀਗੀ, ਚਿੱਕੜ ਸੀਗਾ, ਸੜਕਾਂ ਟੁੱਟੀਆਂ ਪਈਆਂ ਸੀ, ਪੱਟੀਆਂ ਪਈਆਂ ਸੀ, ਤਾਂ ਉਹਦੇ ਵਿੱਚ ਹੀ ਨਗਰ ਕੀਰਤਨ ਲੰਘਿਆ।
ਮੰਡੀ ਵਿੱਚ ਜਿੱਥੋਂ ਆਪਾਂ ਐਂਟਰੀ ਕਰ ਰਹੇ ਹਾਂ, ਇੱਥੇ ਬਹੁਤ ਚਿੱਕੜ ਸੀਗਾ।
ਸਾਡੇ ਗੁਰੂ ਸਾਹਿਬਾਨ ਦੇ ਜਦੋਂ ਦਿਨ ਮਨਾਉਂਦੇ ਆ, ਇਹਨਾਂ ਹਾਲਾਤਾਂ ਵਿੱਚ ਮਨਾਏ ਜਾਣ। ਇੱਕ ਪਾਸੇ ਤਾਂ ਦਾਅਵੇ ਬਹੁਤ ਵੱਡੇ ਹੁੰਦੇ ਨੇ, ਲੇਕਿਨ ਪ੍ਰਸ਼ਾਸਨ ਕਿੱਥੇ ਆ? ਸ਼ਾਇਦ ਪ੍ਰਸ਼ਾਸਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਇਹਨਾਂ ਨੂੰ ਇਸ ਬਾਰੇ ਨਾਲੇਜ 15 ਦਿਨ ਪਹਿਲਾਂ ਹੀ ਲਿਖਤੀ ਤੌਰ ਤੇ ਵੀ ਦੇ ਦਿੱਤੀ ਗਈ ਸੀ, ਪਰ ਇਹ ਬੜੀ ਹੀ ਸਲੋ ਸਪੀਡ ਵਿੱਚ ਇਹਨਾਂ ਨੇ ਕੰਮ ਕੀਤਾ।
ਜਿਹੜੀ ਸੰਗਤ ਗੁਰੂ ਸਾਹਿਬ ਦੇ ਅੱਗੇ ਫੁੱਲਾਂ ਦੀ ਵਰਖਾ ਕਰਦੀ ਹੈ, ਉਹਨਾਂ ਦੇ ਲਿਜਾਣ ਵਾਸਤੇ ਸਵਾਗਤ ਕਰਦੀ ਹੈ, ਉਹ ਸੰਗਤ ਨੂੰ ਚਿੱਕੜ ਦੇ ਵਿੱਚ ਦੀ ਲੰਘਣਾ ਪਿਆ। ਚਿੱਕੜ ਦੇ ਵਿੱਚ ਦੀ ਹੀ ਸਾਡੇ ਪਾਲਕੀ ਸਾਹਿਬ ਗਏ।
ਗੁਰਪੁਰਬ ਹੋਵੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ, ਜਿਹਨੇ ਆਪਣਾ ਸਰਬੰਸ ਵਾਰ ਦਿੱਤਾ, ਔਰ ਉਸ ਗੁਰਪੁਰਬ ਤੇ ਇਹ ਜਿਹੜੀ ਆ ਸ਼ਹਿਰ ਦੀ ਵਾਈਸ ਹੋਈ ਨਹੀਂ ਲਈ ਗਈ।
ਸੰਗਤ ਆਉਣੋਂ ਵੀ ਘਟ ਗਈ, ਲੇਕਿਨ ਪ੍ਰਸ਼ਾਸਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਉਸ ਦੇ ਨਾਲ ਮਨ ਨੂੰ ਦੁੱਖ ਆਏਗਾ, ਲੇਕਿਨ ਉਸ ਦੀ ਅਸੀਂ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ, ਕਿਉਂਕਿ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਮਨ ਨੂੰ ਦੁਖੀ ਕਰਨਗੀਆਂ। ਇਹ ਤਸਵੀਰਾਂ ਜਿਹੜੀਆਂ ਸੁਲਤਾਨਪੁਰ ਲੋਧੀ ਦੀਆਂ ਹਨ, ਜਿੱਥੇ ਗੁਰੂ ਸਾਹਿਬ ਦਾ ਦਿਨ ਮਨਾਇਆ ਗਿਆ ਪਿਛਲੇ ਦਿਨੀ, ਔਰ ਉਹਦੇ ਵਿੱਚ ਜਿਹੜਾ ਨਗਰ ਕੀਰਤਨ ਨਿਕਲਿਆ ਗਿਆ। ਲੇਕਿਨ ਨਗਰ ਕੀਰਤਨ ਦੇ ਰਸਤੇ ਵਿੱਚ ਜੋ ਹਾਲਾਤ ਸਨ, ਉਹ ਦੇਖ ਕੇ ਮਨ ਦੁਖੀ ਹੁੰਦਾ ਹੈ। ਜਗ੍ਹਾ ਜਗ੍ਹਾ ਚਿੱਕੜ, ਚਿੱਕੜ ਦੇ ਵਿੱਚ ਦੀ ਵਿੱਚ ਜਿਹੜੇ ਪੰਜ ਪਿਆਰੇ ਨਿਕਲੇ, ਚਿੱਕੜ ਦੇ ਵਿੱਚ ਦੀ ਹੀ ਸਾਡੇ ਪਾਲਕੀ ਸਾਹਿਬ ਗਏ, ਚਿੱਕੜ ਦੇ ਵਿੱਚ ਦੀ ਹੀ ਵਿੱਚ ਜਿਹੜੀ ਸੰਗਤ ਸੀਗੀ ਉਹਨੂੰ ਜਾਣਾ ਪਿਆ। ਜਿਹੜੀ ਸੰਗਤ ਗੁਰੂ ਸਾਹਿਬ ਦੇ ਅੱਗੇ ਫੁੱਲਾਂ ਦੀ ਵਰਖਾ ਕਰਦੀ ਹੈ, ਉਹਨਾਂ ਦੇ ਲਿਜਾਣ ਵਾਸਤੇ ਸਵਾਗਤ ਕਰਦੀ ਹੈ, ਉਹ ਸੰਗਤ ਨੂੰ ਚਿੱਕੜ ਦੇ ਵਿੱਚ ਦੀ ਲੰਘਣਾ ਪਿਆ। ਲੇਕਿਨ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਕਿਹੜੀ ਸੰਗਤ ਹੈ, ਲਗਾਤਾਰ ਤੁਸੀਂ ਆਮ ਦੇਖਦੇ ਹੋਵੋਗੇ ਸਫਾਈ ਵੀ ਕਰਦੀ ਹੈ। ਜਦੋਂ ਨਗਰ ਕੀਰਤਨ ਨਿਕਲਦਾ ਹੈ ਤਾਂ ਉਸ ਦੇ ਅੱਗੇ ਝਾੜੂ ਦੇ ਨਾਲ ਸਫਾਈ ਕੀਤੀ ਜਾਂਦੀ ਹੈ। ਲੇਕਿਨ ਇੱਥੇ ਹਾਲਾਤ ਤੁਸੀਂ ਦੇਖੋ, ਤਸਵੀਰਾਂ ਤੁਹਾਡੇ ਸਕਰੀਨ ਦੇ ਉੱਪਰ ਹੋਣਗੀਆਂ, ਚਿੱਕੜ ਦੇ ਵਿੱਚ ਹੀ ਜਿਹੜੀ ਉਹਨਾਂ ਨੂੰ ਸਫਾਈ ਕਰਨੀ ਪੈ ਰਹੀ ਹੈ। ਲੋਕ ਜਿਹੜੇ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਬਿਨਾਂ ਚੱਪਲਾਂ ਤੋਂ, ਬਿਨਾਂ ਜੁੱਤੀ ਪਾਏ ਜਾਂਦੇ ਨੇ। ਇੱਕ ਆਸਥਾ ਹੁੰਦੀ ਹੈ, ਇੱਕ ਸ਼ਰਧਾ ਹੁੰਦੀ ਹੈ, ਲੇਕਿਨ ਇੱਥੇ ਉਹਨਾਂ ਨੂੰ ਮਜਬੂਰਨ ਚਿੱਕੜ ਦੇ ਵਿੱਚ ਦੀ ਜੁੱਤੀ ਸਣੇ ਲੰਘਣਾ ਪਿਆ। ਲੋਕਾਂ ਦੇ ਮਨ ਦੁਖੀ ਸਨ, ਲੇਕਿਨ ਪ੍ਰਸ਼ਾਸਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਿਛਲੇ 4 ਸਾਲ ਤੋਂ ਜਿਹੜੇ ਸੁਲਤਾਨਪੁਰ ਦੇ ਹਾਲਾਤ ਹੀ ਅਜਿਹੇ ਨੇ।
ਸ਼ਾਇਦ ਹੀ ਕੋਈ ਸੜਕ ਬਚੀ ਹੋਵੇ ਜਾਂ ਇੱਕ ਦੋ ਸੜਕਾਂ ਬਣ ਗਈਆਂ ਹੋਣ, ਲੇਕਿਨ ਪੂਰੇ ਸ਼ਹਿਰ ਦੇ ਹਾਲਾਤ ਗੱਲ ਕੀਤੀ ਜਾਵੇ ਤਾਂ ਇਹੀ ਹਾਲਾਤ ਸਨ। ਔਰ ਇਸੇ ਹਾਲਾਤਾਂ ਕਰਕੇ, ਕਿਉਂਕਿ ਜਗ੍ਹਾ ਜਗ੍ਹਾ ਗੰਦਗੀ ਸੀਗੀ, ਚਿੱਕੜ ਸੀਗਾ, ਸੜਕਾਂ ਟੁੱਟੀਆਂ ਪਈਆਂ ਸੀ, ਪੱਟੀਆਂ ਪਈਆਂ ਸੀ, ਤਾਂ ਉਹਦੇ ਵਿੱਚ ਹੀ ਜਿਹੜਾ ਨਗਰ ਕੀਰਤਨ ਲੰਘਿਆ ਤਾਂ 2 ਤੋਂ 3 ਘੰਟੇ ਜਿਹੜਾ ਨਗਰ ਕੀਰਤਨ ਲੇਟ ਵੀ ਹੋਇਆ। ਹਾਲਾਂਕਿ ਜਿਹੜੇ ਪ੍ਰਬੰਧਕ ਆ ਉਹ ਕਹਿੰਦੇ ਅਸੀਂ ਬੇਨਤੀ ਵੀ ਕੀਤੀ ਸੀਗੀ, ਲੇਕਿਨ ਮਨ ਦੁਖੀ ਹੁੰਦਾ ਜਦੋਂ ਸਾਡੇ ਗੁਰੂ ਸਾਹਿਬਾਨ ਦੇ ਜਦੋਂ ਦਿਨ ਮਨਾਉਂਦੇ ਆ, ਉਹਨਾਂ ਦਿਨਾਂ ਦੇ ਵਿੱਚ ਵੀ ਜਿਹੜੇ ਇਹਨਾਂ ਹਾਲਾਤਾਂ ਵਿੱਚ ਮਨਾਏ ਜਾਣ। ਇੱਕ ਪਾਸੇ ਤਾਂ ਦਾਅਵੇ ਬਹੁਤ ਵੱਡੇ ਹੁੰਦੇ ਨੇ, ਲੇਕਿਨ ਪ੍ਰਸ਼ਾਸਨ ਕਿੱਥੇ ਆ? ਸ਼ਹਿਰ ਪ੍ਰਸ਼ਾਸਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਭਾਈ ਕਿ ਇੱਥੇ ਕੀ ਹੋ ਰਿਹਾ ਹੈ, ਕਿ ਇਹ ਇੱਕ ਇਤਿਹਾਸਿਕ ਨਗਰੀ ਆ, ਹਰੇਕ ਜਗ੍ਹਾ ਤੇ ਲਗਾਤਾਰ ਇੱਥੇ ਕੋਈ ਨਾ ਕੋਈ ਸਮਾਗਮ ਜਿਹੜੇ ਧਾਰਮਿਕ ਚੱਲਦੇ ਨੇ, ਲੇਕਿਨ ਇਹਨਾਂ ਹਾਲਾਤਾਂ ਦੇ ਉੱਪਰ ਅਸੀਂ ਵੀ ਲਗਾਤਾਰ ਜਿਹੜੇ ਇਹ ਬੋਲਦੇ ਰਹੇ ਹਾਂ ਕਿ ਇਹ ਭਾਈ ਕਿ ਇੱਥੋਂ ਦੇ ਹਾਲਾਤ ਸੁਧਰਨੇ ਚਾਹੀਦੇ ਆ, ਇਤਿਹਾਸਿਕ ਸ਼ਹਿਰ ਹੈ, ਸੰਗਤ ਉਹਨੂੰ ਵੀ ਘਟ ਗਈ, ਲੇਕਿਨ ਪ੍ਰਸ਼ਾਸਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਆਹ ਹਾਲਾਤ ਦੇਖੋ, ਔਰ ਪਹਿਲਾਂ ਵੀ ਮਾਫੀ ਮੰਗੀ ਹੈ, ਉਹ ਦੁਬਾਰਾ ਵੀ ਮਾਫੀ ਮੰਗਾਂਗੇ ਕਿ ਭਾਈ ਕਿ ਇਹ ਤਸਵੀਰਾਂ ਜਿਹੜੀਆਂ ਸਾਨੂੰ ਦਿਖਾਉਣ ਲਈ ਮਜਬੂਰ ਹੋਣਾ ਪੈ ਰਿਹਾ, ਲੇਕਿਨ ਪ੍ਰਸ਼ਾਸਨ ਨੂੰ ਸ਼ਾਇਦ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸਵਾਲ ਵੱਡੇ ਆ ਕਿ ਭਾਈ ਕਿ ਅਸੀਂ ਲੋਕ ਜਿਹੜੇ ਸਿਰਫ ਇਹ ਸੜਕਾਂ ਗਲੀਆਂ ਦੀ ਮੰਗ ਹੀ ਕਰਦੇ ਰਵਾਂਗੇ ਇਹਨਾਂ ਕੋਲ, ਇਹ ਕਦੋਂ ਬਣਨਗੀਆਂ, ਕਦੋਂ ਹੋਣਗੀਆਂ? 5-4 ਸਾਲ, ਪਿਛਲੇ 4 ਸਾਲ ਤੋਂ ਜਿਹੜੇ ਹਾਲਾਤ ਜਿਹੜੇ ਸੁਲਤਾਨਪੁਰ ਦੇ ਬਦ ਤੋਂ ਬਦਤਰ ਹੈ। 550 ਸਾਲਾਂ ਮਨਾਇਆ ਗਿਆ ਸੀ, ਉਦੋਂ ਵੀ ਵਿਕਾਸ ਕਾਰਜ ਹੋਏ ਸਨ, ਵਿਕਾਸ ਕਾਰਜ ਹੁਣ ਵੀ ਚੱਲੀ ਜਾ ਰਹੇ ਨੇ, ਲੇਕਿਨ ਪੂਰੇ ਕਦੋਂ ਹੋਣੇ ਨੇ, ਇਹ ਸੜਕਾਂ ਕਦੋਂ ਬਣਨੀਆਂ ਨੇ, ਕਦੋਂ ਲੋਕਾਂ ਨੂੰ ਸੁੱਖ ਦਾ ਸਾਹ ਆਏਗਾ, ਇਹ ਅਜੇ ਕੁਝ ਵੀ ਨਹੀਂ ਪਤਾ। ਤਾਂ ਬੇਨਤੀ ਹੈ ਕਿ ਪ੍ਰਸ਼ਾਸਨ ਜੇ ਅੱਖਾਂ ਖੁੱਲ ਜਾਣ ਤਾਂ ਇਸ ਪਾਸੇ ਵੀ ਧਿਆਨ ਦੇਵੇ।
ਪ੍ਰਬੰਧ ਜਿਹੜੇ ਸਨ ਇਹ ਕੁਛ ਵਧੀਆ ਵਧੀਆ ਕਰ ਦਿੱਤੇ ਇਹਨਾਂ ਨੇ, ਲੇਕਿਨ ਹਾਲਾਤ ਬਹੁਤ ਮਾੜੇ ਸਨ। ਇਸੇ ਕਰਕੇ ਨਗਰ ਕੀਰਤਨ ਲੇਟ ਹੋਇਆ ਔਰ ਲੇਟ ਹੋਣ ਕਰਕੇ ਇਸੇ ਕਰਕੇ ਹੋਇਆ ਕਿ ਜਿਹੜਾ ਮੰਡੀ ਵਿੱਚ ਜਿੱਥੋਂ ਆਪਾਂ ਐਂਟਰੀ ਕਰ ਰਹੇ ਹਾਂ, ਇੱਥੇ ਬਹੁਤ ਚਿੱਕੜ ਸੀਗਾ। ਬਹੁਤ ਕਹਿਣ ਦੇ ਬਾਵਜੂਦ ਇਹਨਾਂ ਨੇ ਸਹੀ ਕੀਤਾ ਔਰ ਇਸੇ ਕਰਕੇ ਨਗਰ ਕੀਰਤਨ 2 ਘੰਟੇ ਲੇਟ ਹੋ ਗਿਆ। ਔਰ ਇਹ ਇਹਨਾਂ ਨੂੰ ਇਸ ਬਾਰੇ ਨਾਲੇਜ 15 ਦਿਨ ਪਹਿਲੋਂ ਹੀ ਲਿਖਤੀ ਤੌਰ ਤੇ ਵੀ ਦੇ ਦਿੱਤੀ ਗਈ ਸੀ। ਐਸਡੀਐਮ ਸਾਹਿਬ ਨੇ ਵੀ ਥੱਲੇ ਸਾਰੇ ਅਮਲੇ ਨੂੰ ਇਹ ਦੱਸਿਆ, ਪਰ ਇਹ ਬੜੀ ਹੀ ਸਲੋ ਸਪੀਡ ਵਿੱਚ ਇਹਨਾਂ ਨੇ ਕੰਮ ਕੀਤਾ। ਅਖੀਰ ਜਦੋਂ ਦੇਖਿਆ ਵੀ ਹੁਣ ਸਿਰੋਂ ਨੂੰ ਝੁੱਲੀ ਆ, ਫਿਰ ਇਹ ਨਗਰ ਕੀਰਤਨ ਦੇ ਜੋ ਰਸਤੇ ਦੇ ਰੂਟ ਨੂੰ ਕੁਛ ਸਵਾਰਿਆ ਗਿਆ। ਅਜੇ ਵੀ ਥਾਣੇ ਦੇ ਲਾਗੇ ਜੋ ਹੈ ਮੇਨ ਬਾਜ਼ਾਰ ਤੋਂ ਲੰਘ ਕੇ ਦੱਸਦੇ ਆ ਬੱਚੇ ਕਿ ਉੱਥੇ ਅਜੇ ਵੀ ਜੋ ਹੈ ਰੂਟ ਖਰਾਬ ਹੈ। ਤੋ ਕਿਰਪਾ ਕਰਕੇ ਇਹ ਸਾਰਾ ਜੋ ਹੈ ਸਰਕਾਰ ਦਾ ਮੈਂ ਕਹਿ ਸਕਦਾ ਵੀ ਕਮੀ ਆ, ਤਾਂ ਕਿ ਗੁਰੂ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਉਸ ਪਰਿਵਾਰ ਦਾ ਗੁਰਪੁਰਬ ਹੋਵੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ, ਜਿਹਨੇ ਆਪਣਾ ਸਰਬੰਸ ਵਾਰ ਦਿੱਤਾ, ਔਰ ਉਸ ਗੁਰਪੁਰਬ ਤੇ ਇਹ ਜਿਹੜੀ ਆ ਸ਼ਹਿਰ ਦੀ ਵਾਈ ਸੂਈ ਨਹੀਂ ਲਈ ਗਈ, ਜਿਹੜੇ ਜੋ ਰੂਟ ਸੀਗਾ ਉਹਨੂੰ ਸਵਾਰਿਆ ਨਹੀਂ ਗਿਆ। ਤੋਂ ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਐਸਾ ਨਾ ਕਰਿਆ ਕਰੋ, ਔਰ ਸੰਗਤਾਂ ਨੂੰ ਬੇਨਤੀ ਕਰੂੰਗਾ ਵੱਧ ਚੜ੍ਹ ਕੇ ਗੁਰਪੁਰਬ ਵਿੱਚ ਆਪਣੇ ਜ਼ੋਰ ਦਿਖਾਓ ਔਰ ਹਿੱਸੇ ਪਾਓ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਥਾਂ ਥਾਂ ਤੇ ਚਾਹ ਦੇ, ਕੌਫੀ ਦੇ, ਪਕੌੜਿਆਂ ਦੇ ਲੰਗਰ ਲੱਗੇ ਹੋਏ ਹਨ, ਕੜੀ ਚੌਲ ਦੇ ਲੰਗਰ ਲੱਗੇ ਹੋਏ ਹਨ। ਸੰਗਤ ਨੂੰ ਬਹੁਤ ਚਾਅ ਹੈ। ਇਹ ਕਹਿੰਦਾ ਹੋਇਆ ਆਪ ਜੀ ਨੂੰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।